ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ ਕਿ ਮੈਨੂੰ ਦੂਸਰੇ ਗੱਲ੍ਹ ਨੂੰ ਵੀ ਅੱਗੇ ਕਰਨਾ ਹੋਵੇਗਾ। ਪਿਛਲੇ ਦੋ ਹਫ਼ਤਿਆਂ ਤੋਂ ਅਸੀਂ ਮਸੀਹ ਜਿਹੇ ਚਰਿੱਤਰ ਨੂੰ ਵਿਕਸਿਤ ਕਰਨ ਜਾਂ ਸਾਡੇ ਉਦੇਸ਼ ਅਤੇ ਕੰਮਾਂ ਵਿੱਚ ਮਸੀਹ ਦੀ ਤਰ੍ਹਾਂ ਤੇਜ਼ੀ ਨਾਲ ਵਧਣ ਉੱਤੇ ਇੱਕ ਵੱਡੀ ਸੀਰੀਜ਼ ਦੇ ਹਿੱਸੇ ਦੇ ਰੂਪ ਵਿੱਚ ਹੋਰ ਲੋਕਾਂ ਦਾ ਨਿਆਂ ਕਰਨ ਦੇ ਬਾਰੇ ਵਿੱਚ ਗੱਲ ਕਰ ਰਹੇ ਹਾਂ। ਯੀਸ਼ੂ ਨੇ ਆਪਣੇ ਪਹਾੜੀ ਉਪਦੇਸ਼ ਉਦੇਸ਼ ਉੱਤੇ ਨਿਆਂ ਕਰਨ ਦੇ ਬਾਰੇ ਵਿੱਚ ਬਹੁਤ ਕੁਝ ਦੱਸਿਆ, ਜਦੋਂ ਉਸਨੇ ਆਪਣੇ ਭਾਈ ਦੀ ਅੱਖ ਵਿੱਚੋਂ ਤਿਨਕੇ ਨੂੰ ਦੇਖਣ ਦੇ ਬਜਾਏ ਆਪਣੀ ਅੱਖ ਵਿੱਚ ਮੌਜੂਦ ਪਹਿਲੇ ਉਸ ਵੱਡੇ ਲੱਠੇ ਨੂੰ ਕੱਢਣ ਲਈ ਕਿਹਾ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਮੱਤੀ ਅਧਿਆਇ ਸੱਤ ਆਇਤ ਇੱਕ ਅਤੇ ਪੰਜ ਵਿੱਚ। ਯਾਦ ਰੱਖੋ ਕਿ ਅਸੀਂ ਪਿਛਲੇ ਸੰਦੇਸ਼ਾਂ ਵਿੱਚ ਕੀ ਕਿਹਾ ਸੀ। ਯੀਸ਼ੂ ਇਹ ਨਹੀਂ ਸਿਖਾ ਰਿਹਾ ਸੀ ਕਿ ਸਾਨੂੰ ਨਿਆਂ ਨਹੀਂ ਕਰਨਾ ਚਾਹੀਦਾ, ਬਲਕਿ ਉਹ ਸਾਨੂੰ ਦੱਸ ਰਿਹਾ ਸੀ ਕਿ ਨਿਆਂ ਕਿਸ ਤਰ੍ਹਾਂ ਕਰਨਾ ਹੈ। ਜਦੋਂ ਅਸੀਂ ਨਿਆਂ ਕਰਦੇ ਹਾਂ ਤਾਂ ਉਸ ਵਿੱਚ ਯੀਸ਼ੂ ਸਾਡੇ ਉਦੇਸ਼ ਅਤੇ ਦ੍ਰਿਸ਼ਟੀਕੋਣ ਨੂੰ ਸਾਨੂੰ ਹੀ ਦਿਖਾ ਰਿਹਾ ਸੀ। ਯੀਸ਼ੂ ਨੇ ਸਾਨੂੰ ਸ਼੍ਰੇਸ਼ਠਤਾ ਦੀ ਸਥਿਤੀ ਵਿੱਚ ਕਠੋਰ, ਆਲੋਚਨਾਤਮਕ ਨਿਆਂ ਦੇ ਖਿਲਾਫ ਚੇਤਾਵਨੀ ਦਿੱਤੀ। ਇਸ ਪ੍ਰਕਾਰ ਦਾ ਨਿਆਂ ਸਾਨੂੰ ਦੂਸਰਿਆਂ ਨੂੰ ਨੀਚਾ ਦਿਖਾਉਣ ਅਤੇ ਇੱਥੋਂ ਤੱਕ ਕਿ ਤੁੱਛ ਸਮਝਣ ਦੇ ਵੱਲ ਲੈ ਜਾਂਦਾ ਹੈ। ਕਠੋਰਤਾ, ਆਲੋਚਕਤਾ, ਨਿਆਂ ਇੱਕ ਆਤਮ ਧਾਰਮਿਕ ਦ੍ਰਿਸ਼ਟੀਕੋਣ ਤੋਂ ਨਿਕਲਦੀ ਹੈ। ਅਸੀਂ ਖੁਦ ਨੂੰ ਦੂਸਰਿਆਂ ਤੋਂ ਬਿਹਤਰ ਸਮਝਦੇ ਹਾਂ ਤੇ ਉਹਨਾਂ ਦੇ ਨਾਲ ਇਸ ਤਰ੍ਹਾਂ ਨਾਲ ਵਿਵਹਾਰ ਕਰਦੇ ਹਾਂ ਜਿਸ ਤਰ੍ਹਾਂ ਕੇਵਲ ਅਸੀਂ ਹੀ ਸਹੀ ਹਾਂ ਅਤੇ ਜੋ ਅਸੀਂ ਗੱਲ ਕਰ ਰਹੇ ਹਾਂ ਉਹ ਹੀ ਕੇਵਲ ਸਹੀ ਹੈ, ਜਿਸ ਤਰ੍ਹਾਂ ਅਸੀਂ ਲੂਕਾ ਅਧਿਆਇ ਨੌਂ ਆਇਤ ਬਾਰਾਂ ਵਿੱਚ ਪੜ੍ਹਦੇ ਹਾਂ। ਇਸ ਤਰ੍ਹਾਂ ਦਾ ਨਿਆਂ ਦੂਸਰਿਆਂ ਵਿੱਚ ਦੋਸ਼ ਦੇਖਦਾ ਹੈ ਅਤੇ ਫਿਰ ਸ਼੍ਰੇਸ਼ਠ ਦੀ ਸਥਿਤੀ ਵਿੱਚ ਲੋਕਾਂ ਦਾ ਅੰਕਲਨ ਕਰਦਾ ਹੈ। ਜਿਸ ਤਰ੍ਹਾਂ ਅਸੀਂ ਸੋਚਦੇ ਹਾਂ ਕਿ ਮੈਂ ਕਦੀ ਵੀ ਅਜਿਹਾ ਕੁਝ ਨਹੀਂ ਕਰਦਾ ਹਾਂ, ਜੋ ਮੂਰਖਤਾਪੂਰਨ ਹੈ, ਲੇਕਿਨ ਬਾਈਬਲ ਇਹ ਸਪਸ਼ਟ ਕਰਦੀ ਹੈ ਕਿ ਅਸੀਂ ਸਾਰੇ ਇੱਕ ਹੀ ਪ੍ਰਕਾਰ ਦੀਆਂ ਗਲਤੀਆਂ ਕਰਦੇ ਹਾਂ ਅਤੇ ਅਸੀਂ ਸਾਰੇ ਪਾਪੀ ਹਾਂ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਪਹਿਲਾ ਕੁਰਿੰਥੀਓ ਅਧਿਆਇ ਦਸ ਆਇਤ ਬਾਰਾਂ ਅਤੇ ਤੇਰਾਂ। ਇਸ ਤਰ੍ਹਾਂ ਦਾ ਨਿਆਂ ਸਾਰੇ ਤੱਥਾਂ ਜਾਂ ਪਰਿਸਥਿਤੀਆਂ ਨੂੰ ਸਮਝਣ ਦੇ ਬਿਨਾਂ ਨਿਆਂ ਕਰਨ ਦੇ ਲਈ ਦੌੜਦਾ ਹੈ। ਅਸੀਂ ਲੋਕਾਂ ਦਾ ਨਿਆਂ ਇਸ ਤਰ੍ਹਾਂ ਨਾਲ ਕਰਦੇ ਹਾਂ ਜਿਸ ਤਰ੍ਹਾਂ ਸਾਨੂੰ ਅਧਿਕਾਰ ਨਹੀਂ ਹੁੰਦਾ ਹੈ ਅਤੇ ਫਿਰ ਇਸ ਦੇ ਨਾਲ ਇਸ ਆਧਾਰ ਉੱਤੇ ਵਿਵਹਾਰ ਕਰਦੇ ਹਾਂ ਜਿਸ ਤਰ੍ਹਾਂ ਸਾਨੂੰ ਸਹੀ ਲੱਗਦਾ ਹੈ, ਇਸ ਦੇ ਬਜਾਏ ਕਿ ਜੋ ਉਹਨਾਂ ਨੂੰ ਸਹੀ ਲੱਗਦਾ ਹੈ, ਜੋ ਉਹਨਾਂ ਨੇ ਕੀਤਾ ਹੈ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਨੀਤੀ ਵਚਨ ਅਧਿਆਇ ਅਠਾਰਾਂ ਆਇਤ ਤੇਰਾਂ ਅਤੇ ਸਤਾਰਾਂ, ਪਹਿਲਾ ਸ਼ਮੂਏਲ ਅਧਿਆਇ ਸੋਲਾਂ ਆਇਤ ਸੱਤ। ਇਹ ਦੂਸਰਿਆਂ ਦਾ ਨਿਆਂ ਕਰਨਾ ਇੱਕ ਗਲਤ ਉਤਸ਼ਾਹ ਤੋਂ ਨਿਕਲਦਾ ਹੈ, ਜੋ ਕਿ ਵਾਸਤਵ ਵਿੱਚ ਆਤਮ ਧਾਰਮਿਕਤਾ ਹੈ। ਆਪਣੇ ਆਪ ਦਾ ਆਂਕਲਨ ਸਹੀ ਹੋ ਸਕਦਾ ਹੈ, ਲੇਕਿਨ ਇਹ ਘਮੰਡ ਤੋਂ ਨਿਕਲਦਾ ਹੈ। ਕੀ ਤੁਸੀਂ ਇੱਕ ਦੋਸ਼ ਖੋਜਕ ਹੋ? ਕੀ ਤੁਸੀਂ ਦੂਸਰਿਆਂ ਵਿੱਚ ਸਿਰਫ ਦੋਸ਼ ਹੀ ਖੋਜਦੇ ਹੋ? ਕੀ ਤੁਸੀਂ ਸਿਰਫ ਦੂਸਰਿਆਂ ਵਿੱਚ ਖਾਮੀਆਂ ਹੀ ਲੱਭਦੇ ਹੋ? ਕੀ ਤੁਸੀਂ ਆਪਣੇ ਸ਼ਬਦਾਂ ਦੇ ਦੁਆਰਾ ਦੂਸਰਿਆਂ ਨੂੰ ਸਬਕ ਸਿਖਾਉਣ ਦੀ ਕੋਸ਼ਿਸ਼ ਕਰਦੇ ਹੋ, ਜਾਂ ਤੁਸੀਂ ਦੂਸਰਿਆਂ ਦੀ ਮਦਦ ਕਰਨ ਦੇ ਲਈ ਉਹਨਾਂ ਦਾ ਨਿਆਂ ਕਰਦੇ ਹੋ? ਕੀ ਤੁਹਾਨੂੰ ਦੂਸਰਿਆਂ ਵਿੱਚ ਚੰਗਾਈ ਨੂੰ ਸਵੀਕਾਰ ਕਰਨ ਵਿੱਚ ਪਰੇਸ਼ਾਨੀ ਹੁੰਦੀ ਹੈ? ਕੀ ਤੁਸੀਂ ਉਹਨਾਂ ਦੀਆਂ ਦਸ ਚੀਜ਼ਾਂ ਜੋ ਚੰਗੀਆਂ ਹਨ ਉਹਨਾਂ ਨੂੰ ਛੱਡ ਕੇ ਤੁਸੀਂ ਉਹਨਾਂ ਦੀ ਇੱਕ ਚੀਜ਼ ਜੋ ਗਲਤ ਹੈ ਉਸ ਉੱਤੇ ਧਿਆਨ ਕੇਂਦਰਿਤ ਕਰਦੇ ਹੋ? ਕੀ ਤੁਹਾਨੂੰ ਲੱਗਦਾ ਹੈ ਕਿ ਦੂਸਰਿਆਂ ਨੂੰ ਤੁਹਾਡੇ ਹਿਸਾਬ ਨਾਲ ਚੱਲਣਾ ਚਾਹੀਦਾ ਹੈ, ਜਾਂ ਸਭ ਆਤਮ ਧਾਰਮਿਕਤਾ ਅਤੇ ਘਮੰਡ ਹੈ?
ਆਪਣੇ ਪਿਛਲੇ ਸੰਦੇਸ਼ਾਂ ਵਿੱਚ ਅਸੀਂ ਇਹ ਗੱਲ ਕਹੀ ਸੀ ਕਿ ਸਾਨੂੰ ਜਾਣਨਾ ਚਾਹੀਦਾ ਹੈ ਕਿ ਪਰਮੇਸ਼ਰ ਨੇ ਸਾਨੂੰ ਕਿਉਂ ਬਣਾਇਆ ਅਤੇ ਉਸੇ ਦੇ ਸੰਦਰਭ ਵਿੱਚ ਇਸ ਵਿਸ਼ੇ ਉੱਤੇ ਗੱਲ ਕਰਨੀ ਚਾਹੀਦੀ ਹੈ। ਸਾਨੂੰ ਯੀਸ਼ੂ ਤੇ ਵਿਸ਼ਵਾਸ ਦੇ ਮਾਧਿਅਮ ਨਾਲ ਉਸ ਦੇ ਪਵਿੱਤਰ ਧਰਮੀ ਪੁੱਤਰ ਅਤੇ ਪੁੱਤਰੀਆਂ ਬਣਨ ਦੇ ਲਈ ਬਣਾਇਆ ਗਿਆ ਸੀ, ਇੱਕ ਧਰਮੀ ਸੰਤਾਨ ਜੋ ਪਰਮੇਸ਼ਰ ਦੇ ਗੁਣਾਂ ਨੂੰ ਆਪਣੀ ਆਸ-ਪਾਸ ਦੀ ਦੁਨੀਆ ਵਿੱਚ ਵਿਅਕਤ ਕਰੇ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਅਫੀਸੀਓ ਅਧਿਆਇ ਇੱਕ ਆਇਤ ਚਾਰ ਅਤੇ ਪੰਜ, ਅਧਿਆਇ ਇੱਕ ਆਇਤ ਬਾਰਾਂ, ਪਹਿਲਾ ਪਤਰਸ ਅਧਿਆਇ ਦੋ ਆਇਤ ਨੌਂ ਵਿੱਚ। ਯੀਸ਼ੂ ਨੇ ਆਪਣੀ ਮਨੁੱਖਤਾ ਵਿੱਚ ਸਾਨੂੰ ਦਿਖਾਇਆ ਕਿ ਪਰਮੇਸ਼ਵਰ ਦੀ ਧਰਮੀ ਸੰਤਾਨ ਕਿਸ ਤਰ੍ਹਾਂ ਦਿਖਾਈ ਦਿੰਦੀ ਹੈ। ਯੀਸ਼ੂ ਨੇ ਪਰਮੇਸ਼ਵਰ ਪਿਤਾ ਦੇ ਗੁਣਾਂ ਨੂੰ ਪੂਰੀ ਤਰ੍ਹਾਂ ਨਾਲ ਵਿਅਕਤ ਕੀਤਾ ਅਤੇ ਸਾਨੂੰ ਵੀ ਯੀਸ਼ੂ ਦੇ ਪਿੱਛੇ ਚੱਲਣਾ ਹੈ ਤਾਂ ਕਿ ਅਸੀਂ ਵੀ ਯੀਸ਼ੂ ਦੀ ਤਰ੍ਹਾਂ ਆਪਣੇ ਪਿਤਾ ਪਰਮੇਸ਼ਵਰ ਦੇ ਗੁਣਾਂ ਨੂੰ ਦੁਨੀਆ ਵਿੱਚ ਵਿਅਕਤ ਕਰੀਏ। ਸਭ ਤੋਂ ਵਧੀਆ ਤਰੀਕਾ ਹੈ ਕਿ ਸਾਨੂੰ ਦੂਸਰਿਆਂ ਦੇ ਨਾਲ ਚੰਗਾ ਵਿਵਹਾਰ ਕਰਨਾ ਚਾਹੀਦਾ ਹੈ। ਇਸ ਤੋਂ ਅਸੀਂ ਆਪਣੇ ਪਿਤਾ ਪਰਮੇਸ਼ਵਰ ਦੇ ਗੁਣਾਂ ਨੂੰ ਦੁਨੀਆ ਵਿੱਚ ਵਿਅਕਤ ਕਰਦੇ ਹਾਂ, ਦੁਨੀਆ ਦੇ ਸਾਹਮਣੇ ਉਸ ਦੇ ਗੁਣਾਂ ਨੂੰ ਵਿਅਕਤ ਕਰਦੇ ਹਾਂ। ਜਦੋਂ ਅਸੀਂ ਉਸ ਸੰਦਰਭ ਦੀ ਜਾਂਚ ਕਰੀਏ ਜਦੋਂ ਯੀਸ਼ੂ ਨੇ ਪਹਿਲੇ ਆਪਣੀ ਅੱਖ ਵਿੱਚ ਲੱਠੇ ਨੂੰ ਕੱਢਣ ਲਈ ਗੱਲ ਕੀਤੀ ਸੀ, ਤਾਂ ਅਸੀਂ ਪਾਉਂਦੇ ਹਾਂ ਕਿ ਸਾਡਾ ਸੁਰਗੀ ਪਿਤਾ ਪਰਮੇਸ਼ਵਰ ਬੁਰਾਈ ਦੇ ਪ੍ਰਤੀ ਦਿਆਲੂ ਹੈ ਅਤੇ ਸਾਨੂੰ ਵੀ ਦੂਸਰਿਆਂ ਦੇ ਪ੍ਰਤੀ ਦਿਆਲੂ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਲੂਕਾ ਅਧਿਆਇ ਅੱਠ ਆਇਤ ਪੈਂਤੀ ਅਤੇ ਛੱਤੀ ਵਿੱਚ ਯੀਸ਼ੂ ਨੇ ਕਿਹਾ ਕਿ ਉਸਨੇ ਉਹਨਾਂ ਲੋਕਾਂ ਸਾਨੂੰ ਉਹਨਾਂ ਲੋਕਾਂ ਨਾਲ ਵੀ ਪ੍ਰੇਮ ਕਰਨਾ ਹੈ ਜੋ ਸਾਨੂੰ ਦੁੱਖ ਪਹੁੰਚਾਉਂਦੇ ਹਨ ਅਤੇ ਅਸੀਂ ਜਾਣਦੇ ਹਾਂ ਕਿ ਇਹ ਉਹ ਗਲਤ ਹਨ, ਉਹ ਲੋਕ ਗਲਤ ਹਨ ਅਤੇ ਸਾਨੂੰ ਆਪਣੇ ਸਵਰਗੀ ਪਿਤਾ ਦੀ ਤਰ੍ਹਾਂ ਦਿਆਲੂ ਬਣਨਾ ਹੈ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਮੱਤੀ ਅਧਿਆਇ ਪੰਜ ਆਇਤ ਚੁਤਾਲੀ ਅਤੇ ਪੰਤਾਲੀ। ਇਸ ਤਰ੍ਹਾਂ ਦਾ ਪਿਆਰ ਇੱਕ ਕਿਰਿਆ ਹੈ, ਇੱਕ ਭਾਵਨਾ ਨਹੀਂ ਹੈ। ਅਸੀਂ ਦੂਸਰਿਆਂ ਦੇ ਨਾਲ ਉਸੇ ਤਰ੍ਹਾਂ ਨਾਲ ਵਿਵਹਾਰ ਸਾਨੂੰ ਕਰਨਾ ਹੈ ਜਿਸ ਤਰ੍ਹਾਂ ਅਸੀਂ ਆਪਣੇ ਲਈ ਚਾਹੁੰਦੇ ਹਾਂ ਅਤੇ ਜਿਸ ਤਰ੍ਹਾਂ ਵਿਵਹਾਰ ਪਰਮੇਸ਼ਰ ਨੇ ਸਾਡੇ ਨਾਲ ਕੀਤਾ ਹੈ। ਮੱਤੀ ਅਧਿਆਇ ਬਾਈ ਆਇਤ ਉਨਤਾਲੀ, ਮੱਤੀ ਅਧਿਆਇ ਸੱਤ ਆਇਤ ਸੱਤ ਅਤੇ ਬਾਰਾਂ ਵਿੱਚ ਅਸੀਂ ਪੜ੍ਹ ਸਕਦੇ ਹਾਂ। ਅਸੀਂ ਸਾਡੇ ਲਈ ਇੱਕ ਬਹੁਤ ਹੀ ਕਠਿਨ ਚਰਚਾ ਦਾ ਵਿਸ਼ੇ ਲੈ ਕੇ ਆਏ ਹਾਂ ਕਿਉਂਕਿ ਅਸੀਂ ਸਾਰੇ ਦੂਸਰਿਆਂ ਵਿੱਚ ਗਲਤੀਆਂ ਕਰਦੇ ਹਾਂ। ਅਸੀਂ ਦੂਸਰੇ ਲੋਕਾਂ ਵਿੱਚ ਅਜਿਹੀਆਂ ਚੀਜ਼ਾਂ ਦੇਖਦੇ ਹਾਂ ਜਿਨ੍ਹਾਂ ਨੂੰ ਅਸੀਂ ਦੇਖਣਾ ਪਸੰਦ ਨਹੀਂ ਕਰਦੇ। ਉਹਨਾਂ ਨੂੰ ਅਸੀਂ ਜਾਣਦੇ ਹਾਂ ਕਿ ਉਹ ਗਲਤ ਹਨ, ਲੇਕਿਨ ਉਹ ਇਹ ਅੱਜ ਦਾ ਵਿਸ਼ੇ ਕੁਝ ਚੁਣੌਤੀਪੂਰਨ ਪ੍ਰਸ਼ਨ ਉਠਾਉਂਦਾ ਹੈ ਕਿ ਸਾਨੂੰ ਦੂਸਰਿਆਂ ਨੂੰ ਸਹਿਨ ਕਰਨਾ ਚਾਹੀਦਾ ਹੈ, ਕਿ ਸਾਨੂੰ ਦੂਸਰੇ ਲੋਕਾਂ ਨੂੰ ਸਾਡਾ ਨੁਕਸਾਨ ਪਹੁੰਚਾਉਣ ਦੇਣਾ ਚਾਹੀਦਾ ਹੈ, ਕਿ ਸਾਨੂੰ ਉਹਨਾਂ ਲੋਕਾਂ ਦੇ ਆਸ-ਪਾਸ ਰਹਿਣਾ ਚਾਹੀਦਾ ਹੈ ਜਿਨ੍ਹਾਂ ਨੂੰ ਅਸੀਂ ਪਸੰਦ ਨਹੀਂ ਕਰਦੇ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਅਜਿਹੀਆਂ ਪਰਿਸਥਿਤੀਆਂ ਵਿੱਚ ਹਨ ਜਿੱਥੇ ਸਾਡੇ ਜੀਵਨ ਵਿੱਚ ਅਜਿਹੇ ਲੋਕ ਹਨ, ਸਾਡੇ ਰਿਸ਼ਤੇਦਾਰ, ਸਾਡੇ ਦੋਸਤ, ਜਿਨ੍ਹਾਂ ਨੂੰ ਅਸੀਂ ਪਸੰਦ ਨਹੀਂ ਕਰਦੇ ਅਤੇ ਉਹ ਸਾਨੂੰ ਨੁਕਸਾਨ ਪਹੁੰਚਾ ਰਹੇ ਹਨ। ਅਸੀਂ ਉਹਨਾਂ ਦੇ ਪ੍ਰਤੀ ਕਿਸ ਤਰ੍ਹਾਂ ਦਿਆਲੂ ਅਤੇ ਪ੍ਰੇਮਪੂਰਨ ਹੋ ਸਕਦੇ ਹਾਂ? ਤੁਸੀਂ ਕਿਸ ਤਰ੍ਹਾਂ ਈਸ਼ਵਰ ਵਿੱਚ ਅਤੇ ਮਸੀਹ ਵਿੱਚ ਚੱਲਦੇ ਹੋਏ ਉਹਨਾਂ ਨਾਲ ਪ੍ਰੇਮ ਕਰ ਸਕਦੇ ਹੋ? ਜਦੋਂ ਤੁਸੀਂ ਉਹਨਾਂ ਨਾਲ ਗੱਲਬਾਤ ਕਰਦੇ ਹੋ ਤਾਂ ਤੁਸੀਂ ਮਸੀਹ ਜਿਹੇ ਚਰਿੱਤਰ ਨੂੰ ਕਿਸ ਤਰ੍ਹਾਂ ਉਹਨਾਂ ਦੇ ਸਾਹਮਣੇ ਰੱਖਦੇ ਹੋ?
ਅੱਜ ਅਸੀਂ ਇਹਨਾਂ ਵਿੱਚ ਕੁਝ ਸਮੱਸਿਆਵਾਂ ਦਾ ਸਮਾਧਾਨ ਕਰਨ ਜਾ ਰਹੇ ਹਾਂ। ਹਮੇਸ਼ਾ ਦੀ ਤਰ੍ਹਾਂ ਇਸ ਤਰ੍ਹਾਂ ਦੇ ਸੰਦੇਸ਼ਾਂ ਵਿੱਚ ਮੈਂ ਤੁਹਾਨੂੰ ਕੇਵਲ ਸਮਾਨ ਆਮ ਹੀ ਸਿਧਾਂਤ ਹੀ ਦੇ ਸਕਦੀ ਹਾਂ ਅਤੇ ਪੂਰੀ ਤਰ੍ਹਾਂ ਆਤਮਾ ਵਿੱਚ ਨਾਲ ਵਿਸ਼ੇਸ਼ ਰੂਪ ਨਾਲ ਉਹਨਾਂ ਨੂੰ ਲਾਗੂ ਕਰਨ ਵਿੱਚ ਤੁਹਾਡੀ ਮਦਦ ਕਰ ਸਕਦੀ ਹਾਂ। ਯੀਸ਼ੂ ਦੁਆਰਾ ਦਿੱਤੇ ਗਏ ਪਹਾੜੀ ਉਪਦੇਸ਼ ਵਿੱਚ ਕੁਝ ਗੱਲਾਂ ਉੱਤੇ ਧਿਆਨ ਕੇਂਦਰਿਤ ਅਹ, ਸਾਨੂੰ ਕਰਨ ਦੀ ਲੋੜ ਹੈ, ਜਿਨ੍ਹਾਂ ਦਾ ਕਦੀ ਕਦੀ ਗਲਤ ਅਰਥ ਲੋਕਾਂ ਦੁਆਰਾ ਕੱਢਿਆ ਜਾਂਦਾ ਹੈ ਕਿ ਸਾਨੂੰ ਦੂਸਰਿਆਂ ਦਾ ਨਿਆਂ ਨਹੀਂ ਕਰਨਾ ਚਾਹੀਦਾ। ਆਪਣੇ ਆਪ ਨੂੰ ਦੂਸਰਿਆਂ ਤੋਂ ਅਸੀਂ ਨਹੀਂ ਬਚਾ ਸਕਦੇ ਅਤੇ ਸਾਨੂੰ ਦੂਸਰੇ ਲੋਕਾਂ ਨੂੰ ਸਾਡਾ ਲਾਭ ਚੁੱਕਣ ਦੇਣਾ ਚਾਹੀਦਾ ਹੈ। ਮੱਤੀ ਅਧਿਆਇ ਪੰਜ ਆਇਤ ਅਠੱਤੀ ਅਤੇ ਬਤਾਲੀ। ਤੁਸੀਂ ਸੁਣਿਆ ਸੀ ਕਿ ਇਹ ਕਿਹਾ ਗਿਆ ਸੀ ਕਿ ਅੱਖ ਦੇ ਬਦਲੇ ਅੱਖ ਤੇ ਦੰਦ ਦੇ ਬਦਲੇ ਦੰਦ। ਪਰੰਤੂ ਮੈਂ ਤੁਹਾਨੂੰ ਕਹਿੰਦਾ ਹਾਂ ਕਿ ਬੁਰਾਈ ਦਾ ਵਿਰੋਧ ਕਰੋ, ਲੇਕਿਨ ਅਗਰ ਕੋਈ ਤੁਹਾਡੇ ਦਾਹਿਨੇ ਗੱਲ੍ਹ ਉੱਤੇ ਥੱਪੜ ਮਾਰਦਾ ਹੈ ਤਾਂ ਦੂਸਰੇ ਨੂੰ ਵੀ ਉਸ ਅੱਗੇ ਮੋੜ ਦੇਵੋ। ਅਤੇ ਅਗਰ ਤੁਹਾਡੇ ਨਾਲ ਕੋਈ ਬੁਰਾਈ ਕਰਦਾ ਹੈ ਤਾਂ ਉਸ ਨਾਲ ਬੁਰਾਈ ਵਿੱਚ ਬਦਲਾ ਉਸ ਨੂੰ ਨਾ ਦੇਵੋ। ਅਗਰ ਤੁਹਾਡੇ ਵਿੱਚੋਂ ਕੋਈ ਤੁਹਾਡਾ ਇੱਕ ਕੱਪੜਾ ਮੰਗੇ ਤਾਂ ਦੂਸਰਾ ਵੀ ਦੇ ਦਿਓ। ਅਗਰ ਕੋਈ ਤੁਹਾ- ਤੁਹਾਡੇ ਤੋਂ ਇੱਕ ਮੀਲ ਸਫ਼ਰ ਕਰਨ ਲਈ ਉਸ ਦੇ ਨਾਲ ਕਹੇ ਜਾਂ ਤੁਹਾਨੂੰ ਮਜਬੂਰ ਕਰੇ ਤਾਂ ਉਹਨਾਂ ਦੇ ਨਾਲ ਦੋ ਮੀਲ ਤੱਕ ਸਫ਼ਰ ਕਰੋ। ਜੋ ਤੁਹਾਤੋਂ ਮੰਗਦਾ ਹੈ ਉਸ ਨੂੰ ਦੇ ਦੇਵੋ ਅਤੇ ਜੋ ਤੁਹਾਡੇ ਤੋਂ ਉਧਾਰ ਮੰਗਦਾ ਹੈ ਉਸ ਨੂੰ ਮਨਾ ਨਾ ਕਰੋ। ਕੀ ਇਹ ਸਿਰਫ ਸ਼ਬਦ ਹੀ ਸਨ? ਕੀ ਸਾਨੂੰ ਵਾਸਤਵ ਵਿੱਚ ਲੋਕਾਂ ਨੂੰ ਸਾਨੂੰ ਨੁਕਸਾਨ ਪਹੁੰਚਾਉਣ ਦੇਣਾ ਚਾਹੀਦਾ ਹੈ? ਕੀ ਸਾਨੂੰ ਭੀਖ ਮੰਗਣ ਵਾਲਿਆਂ ਦੇ ਲਈ ਆਪਣੇ ਪੂਰੇ ਬੈਂਕ ਖਾਤੇ ਨੂੰ ਸਾਫ਼ ਕਰ ਦੇਣਾ ਚਾਹੀਦਾ ਹੈ? ਇਹ ਤੇ ਹੱਸਣ ਵਾਲੀ ਗੱਲ ਹੈ, ਲੇਕਿਨ ਤੁਸੀਂ ਇਹਨਾਂ ਗੱਲਾਂ ਉੱਤੇ ਧਿਆਨ ਦੇਵੋ। ਬਾਈਬਲ ਅ, ਹੱਸਣ ਵਾਲੀਆਂ ਗੱਲਾਂ ਨਹੀਂ ਕਰਦੀ ਹੈ। ਯਦਿ ਕਿਸੇ ਆਇਤ ਦੀ ਸਾਡੀ ਵਿਆਖਿਆ ਗਲਤ ਹੈ ਤਾਂ ਇਸ ਵਿੱਚ ਸਾਡਾ ਹੀ ਦੋਸ਼ ਹੈ। ਇਸੇ ਉਦੇਸ਼ ਵਿੱਚ ਯੀਸ਼ੂ ਨੇ ਇਹ ਵੀ ਕਿਹਾ ਕਿ ਯਦਿ ਤੇਰਾ ਹੱਥ ਤੈਨੂੰ ਠੋਕਰ ਖਿਲਾਉਂਦਾ ਹੈ ਤਾਂ ਉਸ ਨੂੰ ਕੱਟ ਕੇ ਸੁੱਟ ਦੇ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਮੱਤੀ ਅਧਿਆਇ ਪੰਜ ਆਇਤ ਤੀਹ ਵਿੱਚ, ਯੀਸ਼ੂ ਨੇ ਸੱਚਮੁੱਚ ਇਹ ਨਹੀਂ ਸਿਖਾ ਰਿਹਾ ਸੀ ਕਿ ਸਾਨੂੰ ਆਪਣੇ ਹੱਥ ਨੂੰ ਕੱਟ ਦੇਣਾ ਚਾਹੀਦਾ ਹੈ, ਲੇਕਿਨ ਉਹ ਇੱਕ ਉਦਾਹਰਨ ਦੇ ਰਿਹਾ ਸੀ ਕਿ ਸਾਨੂੰ ਹਰ ਉਸ ਮਾਰਗ ਨੂੰ ਆਪਣੇ ਜੀਵਨ ਵਿੱਚੋਂ ਕੱਟ ਦੇਣਾ ਚਾਹੀਦਾ ਹੈ ਜੋ ਸਾਨੂੰ ਬੁਰਾਈ ਦੇ ਵੱਲ ਲੈ ਜਾਂਦਾ ਹੈ, ਕਿਉਂਕਿ ਅਗਰ ਅਸੀਂ ਬੁਰਾਈ ਦੇ ਮਾਰਗ ਉੱਤੇ ਨਹੀਂ ਚੱਲਾਂਗੇ ਤਾਂ ਅਸੀਂ ਪਾਪ ਤੋਂ ਬਚੇ ਰਹਾਂਗੇ। ਆਪਣੀ ਦੂਸਰੀ ਗੱਲ ਨੂੰ ਵੀ ਦੁਸ਼ਮਣ ਦੇ ਅੱਗੇ ਕਰ ਦੇਣਾ। ਇਹਨਾਂ ਸ਼ਬਦਾਂ ਵਿੱਚ ਯੀਸ਼ੂ ਦੂਸਰਿਆਂ ਦੇ ਪ੍ਰਤੀ ਸਾਡੇ ਦ੍ਰਿਸ਼ਟੀਕੋਣ ਨੂੰ ਦਰਸਾ ਰਿਹਾ ਸੀ ਕਿ ਆਖਰੀ ਕਿ ਆਖਿਰ ਸਾਡਾ ਦ੍ਰਿਸ਼ਟੀਕੋਣ ਦੂਸਰਿਆਂ ਦੇ ਪ੍ਰਤੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਇਹਨਾਂ ਸ਼ਬਦਾਂ ਵਿੱਚ ਯੀਸ਼ੂ ਸਾਨੂੰ ਨਿਯਮ ਨਹੀਂ ਦੇ ਰਿਹਾ ਸੀ ਕਿ ਸਾਨੂੰ ਪਰਿਸਥਿਤੀਆਂ ਵਿੱਚ ਕਿਸ ਤਰ੍ਹਾਂ ਵਿਵਹਾਰ ਕਰਨਾ ਹੈ। ਯਦਿ ਕੋਈ ਹਿੰਸਕ ਪਾਗਲ ਆਦਮੀ ਆਉਂਦਾ ਹੈ ਅਤੇ ਤੁਹਾਡੇ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਉੱਤੇ ਹਮਲਾ ਕਰਦਾ ਹੈ ਤਾਂ ਤੁਹਾਡਾ ਪੂਰਾ ਅਧਿਕਾਰ ਹੈ ਉਸ ਨੂੰ ਰੋਕਣ ਦਾ। ਤੁਸੀਂ ਸੁਰੱਖਿਆ ਕਰ ਸਕਦੇ ਹੋ, ਸੁਰੱਖਿਆ ਦਾ ਤੁਹਾਡੇ ਕੋਲ ਪੂਰਾ ਅਧਿਕਾਰ ਹੈ। ਤੁਹਾਨੂੰ ਉਹਨਾਂ ਨੂੰ ਨੁਕਸਾਨ ਪਹੁੰਚਾਏ ਬਿਨਾਂ ਰੋਕਣਾ ਚਾਹੀਦਾ ਹੈ, ਕਿਉਂਕਿ ਤੁਹਾਨੂੰ ਸੁਰੱਖਿਆ ਦਾ ਅਧਿਕਾਰ ਹੈ। ਆਪਣੇ ਇਸ ਉਪਦੇਸ਼ ਵਿੱਚ ਯੀਸ਼ੂ ਨੇ ਸਾਡੇ ਕੰਮਾਂ ਦੇ ਪਿੱਛੇ ਦੇ ਉਦੇਸ਼ ਅਤੇ ਦ੍ਰਿਸ਼ਟੀਕੋਣ ਉੱਤੇ ਧਿਆਨ ਕੇਂਦਰਿਤ ਕੀਤਾ ਹੈ। ਆਪਣੀ ਦੂਸਰੀ ਗੱਲ ਨੂੰ ਅੱਗੇ ਕਰ ਦੋ, ਮਤਲਬ ਬੁਰਾਈ ਦੇ ਬਦਲੇ ਬੁਰਾਈ ਦਾ ਦ੍ਰਿਸ਼ਟੀਕੋਣ।
ਅਤੇ ਸਾਡਾ ਵਿਵਹਾਰ ਅਪਮਾਨਜਨਕ ਨਹੀਂ ਹੋਣਾ ਚਾਹੀਦਾ ਹੈ। ਜੋ ਤੁਹਾਡੇ ਤੋਂ ਮੰਗਦਾ ਹੈ, ਉਸ ਨੂੰ ਦੇ ਦੇਵੋ। ਜੋ ਤੁਹਾਡੇ ਤੋਂ ਉਧਾਰ ਮੰਗਦਾ ਹੈ, ਉਸ ਨੂੰ ਉਧਾਰ ਦੇਵੋ। ਜੋ ਤੁਹਾਡੇ ਤੋਂ ਕੱਪੜਾ ਮੰਗਦਾ ਹੈ, ਉਸ ਨੂੰ ਹੋਰ ਕੱਪੜਾ ਦੇਵੋ। ਇਹ ਸ਼ਬਦ ਤੁਹਾਡੇ ਦ੍ਰਿਸ਼ਟੀਕੋਣ ਨੂੰ ਦੂਸਰਿਆਂ ਦੇ ਪ੍ਰਤੀ ਸਹੀ ਵਿਵਹਾਰ ਦੇ ਵੱਲ ਲੈ ਜਾਂਦੇ ਹਨ। ਇਹ ਸਾਰੇ ਸ਼ਬਦ ਯੀਸ਼ੂ ਨੇ ਉਦਾਹਰਨਾਂ ਦੇ ਤੌਰ ਉੱਤੇ ਇਸਤੇਮਾਲ ਕੀਤੇ ਹਨ। ਯੀਸ਼ੂ ਹਰ ਇੱਕ ਮਨੁੱਖ ਨੂੰ ਆਪਣੇ ਕੋਲ ਆਉਣ ਦਾ ਕੋਲ ਆਉਣ ਲਈ ਕਹਿੰਦਾ ਹੈ ਕਿ ਉਸ ਨੂੰ ਆਪਣੇ ਆਪ ਦਾ ਇਨਕਾਰ ਕਰਨਾ ਹੋਵੇਗਾ ਅਤੇ ਉਸ ਨੂੰ ਆਪਣਾ ਕਰੂਸ ਉਠਾ ਕੇ ਆਪਣੇ ਪਿੱਛੇ ਚੱਲਣ ਦੇ ਲਈ ਯੀਸ਼ੂ ਬੁਲਾਉਂਦਾ ਹੈ। ਯਦਿ ਕੋਈ ਮੇਰਾ ਸ਼ਿਸ਼ਯ ਬਣਨਾ ਚਾਹੁੰਦਾ ਹੈ ਤਾਂ ਸਭ ਤੋਂ ਪਹਿਲੇ ਉਸ ਨੂੰ ਆਪਣੇ ਆਪ ਦਾ ਇਨਕਾਰ ਕਰਨਾ ਹੋਵੇਗਾ, ਅਰਥਾਤ ਆਪਣੀ ਉਪੇਖਸ਼ਾਵਾਂ ਨੂੰ ਖਤਮ ਕਰਨਾ ਹੋਵੇਗਾ, ਆਪਣੇ ਆਪ ਦਾ ਇਨਕਾਰ ਕਰਨਾ ਹੋਵੇਗਾ, ਉਹਨਾਂ ਸਾਰੀਆਂ ਬੁਰਾਈਆਂ ਨੂੰ ਛੱਡਣਾ ਹੋਵੇਗਾ ਜਾਂ ਜੋ ਉਸ ਦੇ ਜੀਵਨ ਵਿੱਚ ਮੌਜੂਦ ਹਨ ਅਤੇ ਉਸ ਨੂੰ ਆਪਣਾ ਕਰੂਸ ਉਠਾ ਕੇ ਯੀਸ਼ੂ ਦੇ ਪਿੱਛੇ ਚੱਲਣਾ ਹੋਵੇਗਾ। ਇਸ ਤੋਂ ਬਾਅਦ ਯੀਸ਼ੂ ਦੇ ਲਹੂ ਉੱਤੇ ਵਿਸ਼ਵਾਸ ਕਰਨਾ ਹੋਵੇਗਾ। ਇੱਥੋਂ ਤੱਕ ਕਿ ਆਪਣੀ ਜਾਨ ਤੋਂ ਵੀ ਜ਼ਿਆਦਾ ਆਪਣੇ ਵਿਸ਼ਵਾਸ ਦੀ ਰੱਖਿਆ ਕਰਨੀ ਹੋਵੇਗੀ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਮੱਤੀ ਅਧਿਆਇ ਸੋਲਾਂ ਆਇਤ ਚੌਵੀ। ਯੀਸ਼ੂ ਸਾਨੂੰ ਆਤਮ ਕੇਂਦਰਿਤ ਹੋਣ ਦੇ ਬਜਾਏ ਪਰਮੇਸ਼ਵਰ ਕੇਂਦਰਿਤ ਹੋਣ ਦੇ ਵੱਲ ਮੋੜਦਾ ਹੈ, ਯਾਨੀ ਸਾਨੂੰ ਆਪਣੇ ਜੀਵਨ ਨੂੰ ਪੁਰਾਣੇ ਜੀਵਨ ਦੀਆਂ ਸਾਰੀਆਂ ਬੁਰਾਈਆਂ ਨੂੰ ਛੱਡ ਕੇ ਯੀਸ਼ੂ ਦੇ ਪਿੱਛੇ ਚੱਲਣਾ ਹੋਵੇਗਾ, ਧਾਰਮਿਕਤਾ ਦੇ ਰਸਤੇ ਉੱਤੇ ਚੱਲਣਾ ਹੋਵੇਗਾ। ਯੀਸ਼ੂ, ਇਹ ਯੀਸ਼ੂ ਸਾਡੇ ਕੋਲੋਂ ਚਾਹੁੰਦਾ ਹੈ। ਆਪਣੀ ਦੂਸਰੀ ਗੱਲ੍ਹ ਨੂੰ ਵੀ ਆਪਣੇ ਦੁਸ਼ਮਣ ਦੇ ਵੱਲ ਮੋੜ ਦੇਵੋ। ਇਹਨਾਂ ਸ਼ਬਦਾਂ ਤੋਂ ਯੀਸ਼ੂ ਸਾਨੂੰ ਦੱਸ ਰਿਹਾ ਸੀ ਕਿ ਸਾਨੂੰ ਬੁਰਾਈ ਦੇ ਬਦਲੇ ਬੁਰਾਈ ਨਹੀਂ ਕਰਨੀ ਹੈ। ਸਾਨੂੰ ਬੁਰਾਈ ਦਾ ਬਦਲਾ ਬੁਰਾਈ ਨਾਲ ਨਹੀਂ ਚੁਕਾਉਣਾ ਹੈ। ਇਹ ਯੀਸ਼ੂ ਨਹੀਂ ਕਹਿ ਰਿਹਾ ਸੀ ਕਿ ਅਗਰ ਕੋਈ ਵਿਅਕਤੀ ਤੁਹਾਡੇ ਸਰੀਰ ਉੱਤੇ ਹਮਲਾ ਕਰ ਰਿਹਾ ਹੈ ਤਾਂ ਤੁਹਾਨੂੰ ਆਪਣੀ ਰੱਖਿਆ ਕਰਨ ਦੇ ਲਈ ਉਸ ਨੂੰ ਨਹੀਂ ਰੋਕਣਾ ਹੈ। ਲੇਕਿਨ ਯੀਸ਼ੂ ਉਦਾਹਰਨ ਦੇ ਤੌਰ ਤੇ ਇਹਨਾਂ ਸ਼ਬਦਾਂ ਦਾ ਪ੍ਰਯੋਗ ਕਰ ਰਿਹਾ ਹੈ ਕਿ ਸਾਨੂੰ ਦੂਸਰਿਆਂ ਦੇ ਨਾਲ ਕਿਸ ਤਰ੍ਹਾਂ ਵਿਵਹਾਰ ਕਰਨਾ ਹੈ। ਯੀਸ਼ੂ ਸਾਡੇ ਦ੍ਰਿਸ਼ਟੀਕੋਣ ਨੂੰ ਦੂਸਰਿਆਂ ਦੇ ਪ੍ਰਤੀ ਚੰਗੇ ਵਿਵਹਾਰ ਦੇ ਵੱਲ ਕੇਂਦਰਿਤ ਕਰ ਰਿਹਾ ਹੈ। ਯੀਸ਼ੂ ਇਹ ਨਹੀਂ ਕਹਿ ਰਿਹਾ ਹੈ ਕਿ ਸਾਨੂੰ ਕਿ ਕੋਈ ਜਾਣਬੁੱਝ ਕੇ ਆਪਣਾ ਅਪਮਾਨ ਸਹੇ ਅਤੇ ਅਗਰ ਕੋਈ ਸਾਡਾ ਅਪਮਾਨ ਕਰੇ ਤਾਂ ਅਸੀਂ ਉਸ ਨੂੰ ਨਾ ਰੋਕੀਏ। ਆਪਣੇ ਦੂਸਰੇ ਗੱਲ੍ਹ ਨੂੰ ਆਪਣੇ ਦੁਸ਼ਮਣ ਦੇ ਵੱਲ ਮੋੜਨਾ ਇੱਕ ਉਦਾਹਰਨ ਹੈ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਪਹਿਲਾ ਪਤਰਸ ਅਧਿਆਇ ਦੋ ਆਇਤ ਤੇਈ। ਜਦੋਂ ਉਸ ਦਾ ਅਪਮਾਨ ਕੀਤਾ ਗਿਆ ਤਾਂ ਉਸਨੇ ਸ਼ਾਂਤੀ ਨਾਲ ਸਹਿ ਲਿਆ। ਪਤਰਸ ਨੇ ਲਿਖਿਆ ਹੈ, ਜਦੋਂ ਯੀਸ਼ੂ ਦਾ ਅਪਮਾਨ ਕੀਤਾ ਗਿਆ ਤਾਂ ਉਸਨੇ ਸ਼ਾਂਤੀ ਨਾਲ ਸਹਿ ਲਿਆ। ਜਦੋਂ ਉਸ ਨੂੰ ਧਮਕਾਇਆ ਗਿਆ, ਉਸ ਨੇ ਉਸ ਨੂੰ ਕਸ਼ਟ ਦਿੱਤਾ ਗਿਆ ਤਾਂ ਉਸ ਨੇ ਬਦਲੇ ਵਿੱਚ ਧਮਕੀ ਨਹੀਂ ਦਿੱਤੀ। ਉਸ ਨੇ ਆਪਣਾ ਮੁਕੱਦਮਾ ਪਰਮੇਸ਼ਵਰ ਪਿਤਾ ਦੇ ਹੱਥ ਵਿੱਚ, ਆਪਣੇ ਪਿਤਾ ਦੇ ਹੱਥ ਵਿੱਚ ਛੱਡ ਦਿੱਤਾ, ਉਸ ਪਰਮੇਸ਼ਵਰ ਦੇ ਹੱਥ ਵਿੱਚ ਜੋ ਸੱਚਾ ਨਿਆਂ ਕਰਦਾ ਹੈ। ਪੌਲੁਸ ਵੀ ਯੀਸ਼ੂ ਦੇ ਉਦਾਹਰਨ ਉੱਤੇ ਹੀ ਚੱਲਿਆ ਸੀ। ਪਹਿਲਾ ਕੁਰਿੰਥੀਓ ਅਧਿਆਇ ਗਿਆਰਾਂ ਆਇਤ ਇੱਕ ਵਿੱਚ ਅਸੀਂ ਪੜ੍ਹ ਸਕਦੇ ਹਾਂ। ਧਿਆਨ ਦੇਵੋ ਕਿ ਉਸਨੇ ਇੱਕ ਕਲੀਸਿਆ ਨੂੰ ਕੀ ਲਿਖਿਆ ਜਦੋਂ ਲੋਕ ਉਸ ਦੇ ਬਾਰੇ ਵਿੱਚ ਗਲਤ ਗੱਲਾਂ ਕਰ ਰਹੇ ਸਨ। ਉਹਨਾਂ ਨੇ ਉਸਨੇ ਕਿਹਾ, ਇਹ ਬਹੁਤ ਘੱਟ ਮਾਇਨੇ ਰੱਖਦਾ ਹੈ ਕਿ ਤੁਸੀਂ ਮੇਰੇ ਬਾਰੇ ਵਿੱਚ ਕੀ ਸੋਚਦੇ ਹੋ, ਲੇਕਿਨ ਪ੍ਰਭੂ ਮੈਨੂੰ ਜਾਣਦਾ ਹੈ ਅਤੇ ਉਹ ਮੇਰਾ ਨਿਆਂ ਕਰੇਗਾ। ਪਹਿਲਾ ਕੁਰਿੰਥੀਓ ਅਧਿਆਇ ਚਾਰ ਆਇਤ ਤਿੰਨ।
ਅਤੇ ਜੋ ਆਪਣੇ ਵਸਤਰ ਨੂੰ ਦੇਣ ਦੀ ਗੱਲ ਯੀਸ਼ੂ ਨੇ ਕੀਤੀ ਹੈ, ਉਸ ਸਮੇਂ ਯਹੂਦੀ ਲੋਕਾਂ ਦੇ ਵਸਤਰ ਅਲੱਗ ਤਰ੍ਹਾਂ ਦੇ ਸਨ, ਸਾਡੇ ਜਿਹੇ ਨਹੀਂ ਸਨ, ਕਿਉਂਕਿ ਉਹਨਾਂ ਨੇ ਇੱਕ ਵਸਤਰ ਦੇ ਉੱਪਰ ਇੱਕ ਕੋਟ ਦੀ ਤਰ੍ਹਾਂ ਦਿਖਾਈ ਦੇਣ ਵਾਲਾ ਵਸਤਰ ਪਹਿਨਿਆ ਹੁੰਦਾ ਸੀ, ਜੋ ਉਸ ਸਮੇਂ ਦਾ ਕਲਚਰ ਸੀ, ਸੰਸਕ੍ਰਿਤੀ ਸੀ। ਨਿਰਗਮਨ ਅਧਿਆਇ ਬਾਈ ਆਇਤ ਛੱਬੀ ਅਤੇ ਸਤਾਈ ਵਿੱਚ ਅਸੀਂ ਦੇਖ ਸਕਦੇ ਹਾਂ। ਉਸ ਸਮੇਂ ਲੋਕ ਇੱਕ ਦੂਸਰੇ ਦੇ ਵਸਤਰ ਮੰਗ ਲੈਂਦੇ ਸਨ ਅਤੇ ਫਿਰ ਉਹਨਾਂ ਨੂੰ ਵਾਪਸ ਕਰਦੇ ਸਨ। ਯੀਸ਼ੂ ਵਾਸਤਵ ਵਿੱਚ ਇਹ ਕਹਿ ਰਿਹਾ ਸੀ ਕਿ ਅਗਰ ਤੁਹਾਡੇ ਤੋਂ ਕੋਈ ਤੁਹਾਡਾ ਵਸਤਰ, ਤੁਹਾਡੇ ਕੱਪੜੇ ਮੰਗਦਾ ਹੈ ਤਾਂ ਉਸ ਤੋਂ ਵਾਪਸ ਨਹੀਂ ਕਰਦਾ ਹੈ ਤਾਂ ਉਸ ਦੇ ਨਾਲ ਬੁਰਾਈ ਨਾ ਕਰੋ, ਉਸ ਦੇ ਨਾਲ ਝਗੜਾ ਨਾ ਕਰੋ, ਲੇਕਿਨ ਅਗਰ ਉਹ ਵਾਪਸ ਨਹੀਂ ਕਰਦਾ ਹੈ ਤਾਂ ਉਸ ਨੂੰ ਲੈਣ ਦੇਵੋ। ਜਦੋਂ ਯੀਸ਼ੂ ਨੂੰ ਫੜਿਆ ਗਿਆ ਤਾਂ ਮਹਾਯਾਜਕ ਨੇ ਉਸ ਤੋਂ ਪੁੱਛਿਆ ਕਿ ਉਹ ਕੀ ਸਿਖਾਉਂਦਾ ਰਿਹਾ। ਤਦ ਯੀਸ਼ੂ ਨੇ ਉਹਨਾਂ ਨੂੰ ਉੱਤਰ ਦਿੱਤਾ, ਮੈਂ ਆਰਾਧਨਾਲਿਆਂ ਅਤੇ ਮੰਦਰਾਂ ਵਿੱਚ ਸਾਰੇ ਲੋਕਾਂ ਵਿੱਚ ਸਿਖਾਉਂਦਾ ਰਿਹਾ ਹਾਂ। ਜਾਓ ਅਤੇ ਲੋਕਾਂ ਨੂੰ ਪੁੱਛੋ ਕਿ ਮੈਂ ਕੀ ਸਿਖਾਇਆ। ਉਸ ਉੱਤਰ ਦੇ ਲਈ ਇੱਕ ਸ਼ਖਸ ਨੇ ਯੀਸ਼ੂ ਦੇ ਚਿਹਰੇ ਉੱਤੇ ਮਾਰਿਆ। ਉਸ ਵਕਤ ਯੀਸ਼ੂ ਨੇ ਆਪਣੇ ਦੂਸਰੇ ਗੱਲ੍ਹ ਨੂੰ ਉਹਨਾਂ ਵੱਲ ਨਹੀਂ ਘੁਮਾਇਆ। ਉਹ ਇੱਕ ਵੱਲ ਉਸ ਨੇ ਆਪਣੇ ਗੱਲ੍ਹ ਨੂੰ ਉਹਨਾਂ ਵੱਲ ਨਹੀਂ ਘੁਮਾਇਆ ਕਿ ਉਹ ਦੁਬਾਰਾ ਉਸ ਨੂੰ ਮਾਰਨ। ਅਸੀਂ ਪੜ੍ਹ ਸਕਦੇ ਹਾਂ ਯੂਹੰਨਾ ਅਧਿਆਇ ਅਠਾਰਾਂ ਆਇਤ ਉੱਨੀ ਅਤੇ ਬਾਈ ਵਿੱਚ। ਦੇਖੋ, ਯੀਸ਼ੂ ਨੇ ਉਸ ਵਕਤ ਆਪਣੀ ਗੱਲ ਉੱਥੇ ਰੱਖੀ। ਉਸਨੇ ਕਿਹਾ, ਯਦਿ ਮੈਂ ਵਿਵਸਥਾ ਦੇ ਅਨੁਸਾਰ ਕੁਝ ਗਲਤ ਕੀਤਾ ਹੈ ਤਾਂ ਤੁਸੀਂ ਮੈਨੂੰ ਦਿਖਾਓ। ਯੂਹੰਨਾ ਅਧਿਆਇ ਅਠਾਰਾਂ ਆਇਤ ਤੇਈ। ਜਦੋਂ ਯੀਸ਼ੂ ਨੇ ਕਿਹਾ ਕਿ ਕਿਸੇ ਦੇ ਨਾਲ ਅਤੇ ਹੋਰ ਵਧੀਕ ਚੱਲੋ, ਅਗਰ ਤੁਹਾਨੂੰ ਕੋਈ ਆਪਣੇ ਨਾਲ ਚੱਲਣ ਲਈ ਕਹਿ ਰਿਹਾ ਹੈ ਤਾਂ ਉਸ ਦੇ ਨਾਲ ਚੱਲੋ। ਉਸ ਸਮੇਂ ਰੋਮਨ ਸਾਮਰਾਜ ਇਸਰਾਇਲ ਉੱਤੇ ਰਾਜ ਕਰ ਰਿਹਾ ਸੀ ਅਤੇ ਉਸ ਸਮੇਂ ਇਹ ਆਮ ਗੱਲ ਸੀ, ਸਿਪਾਹੀ ਆਮ ਲੋਕਾਂ ਨੂੰ ਮਜਬੂਰ ਕਰਦੇ ਸਨ ਕਿ ਉਹ ਆਪਣਾ ਸਮਾਨ ਕਿਸ ਤਰ੍ਹਾਂ ਦੂਸਰੇ ਵਿਅਕਤੀ ਉੱਤੇ ਲੱਦ ਦੇਣ ਅਤੇ ਜ਼ਬਰਦਸਤੀ ਉਸ ਨੂੰ ਆਪਣੇ ਨਾਲ ਆਪਣੀ ਮੰਜ਼ਿਲ ਤੱਕ ਲੈ ਜਾਣ। ਯੀਸ਼ੂ ਆਪਣੇ ਸ਼ਬਦਾਂ ਨਾਲ ਦੱਸ ਰਿਹਾ ਸੀ ਕਿ ਸਾਡਾ ਸੁਭਾਅ ਅਜਿਹਾ ਹੋਣਾ ਚਾਹੀਦਾ ਕਿ ਅਗਰ ਕੋਈ ਸਾਡੇ ਤੋਂ ਮਦਦ ਚਾਹੁੰਦਾ ਹੈ ਤਾਂ ਸਾਨੂੰ ਖੁਸ਼ੀ-ਖੁਸ਼ੀ ਉਸ ਦੀ ਮਦਦ ਕਰਨੀ ਚਾਹੀਦੀ ਹੈ। ਸਾਡੇ ਕੋਲ ਇੱਕ ਸੇਵਕ ਦਾ ਰਵੱਈਆ ਅਤੇ ਮਾਨਸਿਕਤਾ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਵੀ ਵਿਅਕਤੀ, ਕੋਈ ਵੀ ਸ਼ਕਤੀ ਸਾਡਾ ਅਪਮਾਨ ਨਾ ਕਰੇ, ਕਿਉਂਕਿ ਅਸੀਂ ਜੋ ਕੁਝ ਵੀ ਕਰਦੇ ਹਾਂ ਆਪਣੇ ਪ੍ਰਭੂ ਦੇ ਲਈ ਕਰਦੇ ਹਾਂ। ਅਸੀਂ ਇੱਕ ਸੇਵਕ ਦੇ ਰੂਪ ਵਿੱਚ ਪ੍ਰਭੂ ਦੀ ਸੇਵਾ ਕਰਦੇ ਹਾਂ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਕੁਲੁੱਸੀਆਂ ਅਧਿਆਇ ਤਿੰਨ ਆਇਤ ਤੇਈ ਅਤੇ ਚੌਵੀ। ਜੋ ਤੁਹਾਥੋਂ ਮੰਗਦਾ ਹੈ ਉਸ ਨੂੰ ਦੇ ਦੇਵੋ ਅਤੇ ਜੋ ਤੁਹਾਥੋਂ ਉਧਾਰ ਲੈਂਦਾ ਹੈ ਉਸ ਨੂੰ ਮਨਾ ਨਾ ਕਰੋ। ਇਹਨਾਂ ਸ਼ਬਦਾਂ ਤੋਂ ਯੀਸ਼ੂ ਸਾਨੂੰ ਧੋਖਾਧੜੀ ਵਿੱਚ ਫਸਣ ਦੇ ਲਈ ਨਹੀਂ ਕਹਿ ਰਿਹਾ ਹੈ। ਉਹ ਨਹੀਂ ਕਹਿ ਰਿਹਾ ਹੈ ਕਿ ਸਾਨੂੰ ਪੇਸ਼ੇਵਰ ਭਿਖਾਰੀਆਂ ਨੂੰ ਭੀਖ ਦਿੰਦੇ ਰਹਿਣਾ ਚਾਹੀਦਾ ਹੈ, ਨਸ਼ੇੜੀਆਂ ਨੂੰ ਪੈਸੇ ਦਿੰਦੇ ਰਹਿਣਾ ਚਾਹੀਦਾ ਹੈ ਜੋ ਨਸ਼ਾ ਕਰਦੇ ਹਨ ਅਤੇ ਕੰਮ ਕਰਨਾ ਨਹੀਂ ਚਾਹੁੰਦੇ। ਇਹ ਪਾਪੀ ਲੋਕਾਂ ਨੂੰ ਪੈਸਾ ਨਹੀਂ ਦੇਣਾ ਚਾਹੀਦਾ ਜਿਸ ਤੋਂ ਉਹ ਆਪਣੇ ਆਪ ਨੂੰ ਬਰਬਾਦ ਕਰਨ। ਯੀਸ਼ੂ ਸਾਨੂੰ ਇਹ ਦਿਖਾ ਰਿਹਾ ਹੈ ਕਿ ਸਾਡਾ ਸੁਭਾਅ, ਸਾਡਾ ਰਵੱਈਆ ਦੂਸਰਿਆਂ ਦੇ ਪ੍ਰਤੀ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ। ਸਾਡਾ ਸੁਭਾਅ ਅਜਿਹਾ ਨਹੀਂ ਹੋਣਾ ਚਾਹੀਦਾ ਕਿ ਜੋ ਚੀਜ਼ ਸਾਡੀ ਹੈ ਅਸੀਂ ਉਸ ਨੂੰ ਦੂਸਰਿਆਂ ਨੂੰ ਨਾ ਦਈਏ, ਕਿਉਂਕਿ ਪ੍ਰਭੂ ਦੇ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ ਅਤੇ ਜੋ ਕੁਝ ਵੀ ਸਾਡੇ ਕੋਲ ਹੈ ਉਹ ਸਭ ਕੁਝ ਪ੍ਰਭੂ ਦੇ ਵੱਲੋਂ ਹੈ, ਪਿਤਾ ਦੇ ਵੱਲੋਂ ਹੈ, ਪਿਤਾ ਪਰਮੇਸ਼ਵਰ ਦੇ ਵੱਲੋਂ ਹੈ। ਪਹਿਲਾ ਕੁਰਿੰਥੀਓ ਅਧਿਆਇ ਚਾਰ ਆਇਤ ਸੱਤ।
ਤੁਹਾਡੇ ਕੋਲ ਅਜਿਹੀ ਕਿਹੜੀ ਚੀਜ਼ ਹੈ ਜੋ ਤੁਹਾਨੂੰ ਦੂਸਰਿਆਂ ਤੋਂ ਬਿਹਤਰ ਬਣਾਉਂਦੀ ਹੈ? ਪੌਲੁਸ ਨੇ ਲਿਖਿਆ, ਤੁਹਾਡੇ ਕੋਲ ਅਜਿਹੀ ਕਿਹੜੀ ਚੀਜ਼ ਹੈ ਜੋ ਤੁਹਾਨੂੰ ਦੂਸਰਿਆਂ ਤੋਂ ਬਿਹਤਰ ਬਣਾਉਂਦੀ ਹੈ? ਤੁਹਾਡੇ ਕੋਲ ਅਜਿਹਾ ਕੀ ਹੈ ਜੋ ਪਰਮੇਸ਼ਰ ਨੇ ਦੂਸਰਿਆਂ ਨੂੰ ਨਹੀਂ ਦਿੱਤਾ ਹੈ? ਯਦਿ ਤੁਹਾਡੇ ਕੋਲ ਸਾਰਾ ਕੁਝ ਹੀ ਪਰਮੇਸ਼ਵਰ ਦੇ ਵੱਲੋਂ ਹੈ, ਤਾਂ ਘਮੰਡ ਕਿਸ ਗੱਲ ਦਾ ਕਰਨਾ ਚਾਹੀਦਾ ਹੈ? ਆਪਣੇ ਸ਼ਬਦਾਂ ਵਿੱਚ, ਯੀਸ਼ੂ ਸਾਨੂੰ ਆਪਣੇ ਬੈਂਕ ਖਾਤੇ ਨੂੰ ਖਾਲੀ ਕਰਨ ਦੇ ਲਈ ਨਹੀਂ ਕਹਿ ਰਿਹਾ ਹੈ। ਯੀਸ਼ੂ ਸਾਨੂੰ ਦੱਸ ਰਿਹਾ ਹੈ ਕਿ ਸਾਨੂੰ ਆਪਣੇ ਸਵਾਰਥੀ ਮਨ ਨੂੰ ਬਦਲਣਾ ਚਾਹੀਦਾ ਹੈ ਅਤੇ ਉਸ ਨੂੰ ਪਹਿਚਾਨਣਾ ਚਾਹੀਦਾ ਹੈ ਜੋ ਸਾਡਾ ਸਵਾਰਥੀ ਮਨ ਸਾਨੂੰ ਦੂਸਰਿਆਂ ਦੀ ਮਦਦ ਕਰਨ ਤੋਂ ਰੋਕਦਾ ਹੈ। ਕੀ ਸਾਨੂੰ ਸੱਚਮੁੱਚ ਸਾਡੇ ਵਿਰੋਧੀਆਂ ਦੇ ਪ੍ਰਤੀ ਦਿਆਲੂ ਹੋ ਜਾਣਾ ਚਾਹੀਦਾ ਹੈ ਜੋ ਸਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਹਨ? ਸਾਨੂੰ ਸਾਡੇ ਵਿਰੋਧੀਆਂ ਨੂੰ ਕਿਸ ਹੱਦ ਤੱਕ ਸਹਿਣਾ ਚਾਹੀਦਾ ਹੈ? ਜਦੋਂ ਅਸੀਂ ਕਠੋਰ, ਆਲੋਚਨਾਤਮਕ ਅਤੇ ਸ਼੍ਰੇਸ਼ਠ ਦੇ ਵਿਪਰੀਤ ਦਿਆਲੂ ਹੋਣ ਦੇ ਬਾਰੇ ਵਿੱਚ ਗੱਲ ਕਰ ਰਹੇ ਹਾਂ, ਤਾਂ ਸਾਡੇ ਵਿੱਚੋਂ ਤਾਂ ਸਾਨੂੰ ਅਸੀਂ ਇਹ ਨਹੀਂ ਕਹਿ ਰਹੇ ਕਿ ਪਾਪ ਅਤੇ ਸਾਡੇ ਜੀਵਨ ਅਤੇ ਦੂਸਰਿਆਂ ਦੇ ਜੀਵਨ ਉੱਤੇ ਇਸ ਦੇ ਪ੍ਰਭਾਵ ਨੂੰ ਅਣਦੇਖਾ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਅਸੀਂ ਇੱਕ ਪਵਿੱਤਰ ਪਰਮੇਸ਼ਵਰ ਦੀ ਸੇਵਾ ਕਰਦੇ ਹਾਂ ਅਤੇ ਸਾਨੂੰ ਪਵਿੱਤਰ ਜੀਵਨ ਜੀਣ ਦੇ ਲਈ ਹੀ ਬੁਲਾਇਆ ਗਿਆ ਹੈ, ਜਿਸ ਤਰ੍ਹਾਂ ਲਿਖਿਆ ਹੋਇਆ ਹੈ ਪਹਿਲਾ ਪਤਰਸ ਅਧਿਆਇ ਇੱਕ ਆਇਤ ਪੰਦਰਾਂ ਤੇ ਸੋਲਾਂ ਵਿੱਚ। ਇਹਨਾਂ ਸਮਾਨ ਸਿਧਾਂਤਾਂ ਉੱਤੇ ਵਿਚਾਰ ਕਰੋ। ਤੁਸੀਂ ਗਲਤ ਤਰੀਕੇ ਨਾਲ ਨਿਆਂ ਨਹੀਂ ਕਰਦੇ ਹੋ ਜਦੋਂ ਤੁਸੀਂ ਕਹਿੰਦੇ ਹੋ ਕਿ ਪਰਮੇਸ਼ਰ ਜੋ ਕਹਿੰਦਾ ਹੈ ਉਹ ਗਲਤ ਹੈ। ਮੁੱਦਾ ਇਹ ਹੈ ਕਿ ਤੁਹਾਡੇ ਨਿਆਂ ਵਿੱਚ ਤੁਹਾਡਾ ਰਵੱਈਆ ਕੀ ਹੈ? ਕੀ ਇਹ ਨਿੰਦਾ ਅਤੇ ਦੰਡ ਦੋਨੋਂ ਹਨ? ਇਹ ਤੁਹਾਡੇ ਨਿਆਂ ਦੇ ਪਿੱਛੇ ਦਾ ਉਦੇਸ਼ ਛੁਡਾਉਣਾ, ਬਹਾਲ ਕਰਨਾ ਹੈ ਜਾਂ ਕੁਝ ਹੋਰ ਹੈ? ਕੀ ਤੁਸੀਂ ਇੱਕ ਵਿਸ਼ਵਾਸੀ ਮਸੀਹ ਅਤੇ ਅਨਿਆ ਵਿਅਕਤੀ ਦੇ ਨਾਲ ਨਿਆਂ ਕਰਨ ਦੇ ਲਈ ਵੱਖ-ਵੱਖ ਅਲੱਗ-ਅਲੱਗ ਦ੍ਰਿਸ਼ਟੀਕੋਣਾਂ ਦਾ ਇਸਤੇਮਾਲ ਕਰਦੇ ਹੋ? ਇੱਕ ਵਿਸ਼ਵਾਸੀ ਦੇ ਨਾਲ ਤੁਹਾਡਾ ਵਿਵਹਾਰ, ਤੁਹਾਡਾ ਨਿਆਂ ਹੈ, ਇਸ ਗੱਲ ਉੱਤੇ ਆਧਾਰਿਤ ਨਹੀਂ ਹੋਣਾ ਚਾਹੀਦਾ ਕਿ ਉਹ ਪਾਪੀ ਹੈ, ਬਲਕਿ ਤੁਹਾਨੂੰ ਉਹਨਾਂ ਨੂੰ ਯੀਸ਼ੂ ਦੇ ਗਿਆਨ ਵਿੱਚ ਲਿਆਉਣਾ ਅਤੇ ਉਹਨਾਂ ਨੂੰ ਪਾਪ ਤੋਂ ਬਚਾਉਣਾ ਹੈ। ਤੁਹਾਡਾ ਪ੍ਰਾਥਮਿਕ ਉਦੇਸ਼ ਉਹਨਾਂ ਨੂੰ ਪਛਤਾਪ ਕਰਨ ਦੇ ਲਈ ਤਿਆਰ ਕਰਨਾ ਹੈ ਤਾਂ ਕਿ ਉਹ ਪਾਪ ਕਰਨਾ ਬੰਦ ਕਰ ਦੇਣ, ਨਾ ਕਿ ਤੁਹਾਨੂੰ ਉਹਨਾਂ ਦੇ ਪਾਪਾਂ ਦੇ ਲਈ ਉਹਨਾਂ ਦਾ ਨਿਆਂ ਕਰਨਾ ਹੈ, ਬਲਕਿ ਤੁਹਾਨੂੰ ਉਹਨਾਂ ਨੂੰ ਬਚਾਉਣਾ ਹੈ, ਉਹਨਾਂ ਨੂੰ ਪਾਪ ਕਰਨ ਤੋਂ ਰੋਕਣਾ ਹੈ, ਨਾ ਕਿ ਉਹਨਾਂ ਦੇ ਪਾਪ ਨੂੰ ਉਛਾਲਣਾ ਹੈ। ਲੇਕਿਨ ਜੋ ਵਿਸ਼ਵਾਸੀ ਇੱਕ ਮਸੀਹ ਜਾਣਬੁੱਝ ਕੇ ਪਾਪ ਕਰ ਰਿਹਾ ਹੈ, ਉਹਨਾਂ ਨੂੰ ਆਪ ਪਰਮੇਸ਼ਵਰ ਦੇ ਵਚਨ ਦੇ ਨਾਲ ਸਮਝਾ ਸਕਦੇ ਹੋ, ਉਹਨਾਂ ਦਾ ਨਿਆਂ ਕਰ ਸਕਦੇ ਹੋ। ਦੂਸਰਿਆਂ ਦੇ ਨਾਲ ਵਿਵਹਾਰ ਕਰਦੇ ਸਮੇਂ ਤੁਹਾਡਾ ਰਵੱਈਆ ਅਜਿਹਾ ਨਹੀਂ ਦਿਖਾਈ ਦੇਣਾ ਚਾਹੀਦਾ ਕਿ ਤੁਸੀਂ ਆਪਣੇ ਆਪ ਨੂੰ ਉਹਨਾਂ ਤੋਂ ਬਿਹਤਰ ਦਿਖਾ ਰਹੇ ਹੋ, ਅਤੇ ਤੁਹਾਡਾ ਇਹ ਰਵੱਈਆ ਹੋਣਾ ਵੀ ਨਹੀਂ ਚਾਹੀਦਾ ਕਿ ਤੁਸੀਂ ਦੂਸਰਿਆਂ ਤੋਂ ਬਿਹਤਰ ਹੋ। ਅਗਰ ਤੁਸੀਂ ਕਿਸੇ ਦਾ ਨਿਆਂ ਕਰਦੇ ਹੋ, ਤਾਂ ਤੁਹਾਡਾ ਦਿਲ ਸੱਚਮੁੱਚ ਉਸ ਇਨਸਾਨ ਦੇ ਲਈ ਸੱਚਾ ਹੋਣਾ ਚਾਹੀਦਾ ਹੈ ਅਤੇ ਨਿਸਵਾਰਥ ਹੋਣਾ ਚਾਹੀਦਾ ਹੈ। ਅਰਾਜਕਤਾ ਅਤੇ ਪਾਪ ਦੀਆਂ ਕੀ ਸੀਮਾਵਾਂ ਹਨ ਜੋ ਲੋਕ ਆਪਣੇ ਖਰਾਬ ਵਿਕਲਪਾਂ ਜਾਂ ਪਾਪੀ ਵਿਵਹਾਰ ਦੇ ਦੁਆਰਾ ਸਾਡੇ ਜੀਵਨ ਵਿੱਚ ਉਸ ਨੂੰ ਲਿਆ ਸਕਦੇ ਹਨ? ਦੋ ਉਦਾਹਰਨਾਂ ਤੇ ਵਿਚਾਰ ਕਰੋ ਜਿੱਥੇ ਪੌਲੁਸ ਨੇ ਅਜਿਹੇ ਲੋਕਾਂ ਦੇ ਨਾਲ ਵਿਵਹਾਰ ਕਰਨ ਦੇ ਬਾਰੇ ਵਿੱਚ ਕੁਝ ਰੇਖਾਵਾਂ ਖਿੱਚੀਆਂ ਹਨ।
ਗਲਾਤੀਆਂ ਅਧਿਆਇ ਛੇ ਆਇਤ ਇੱਕ ਅਤੇ ਪੰਜ। ਭਾਈਓ, ਯਦਿ ਕੋਈ ਪਾਪ ਵਿੱਚ ਫੜਿਆ ਜਾਂਦਾ ਹੈ ਤਾਂ ਤੁਸੀਂ ਜੋ ਆਤਮਿਕ ਹੋ, ਤੁਹਾਨੂੰ ਉਸ ਨੂੰ ਨਰਮੀ ਨਾਲ ਬਹਾਲ ਕਰਨਾ ਚਾਹੀਦਾ ਹੈ, ਠੀਕ ਕਰਨਾ ਚਾਹੀਦਾ ਹੈ। ਉਸ ਸਮੇਂ ਤੁਹਾਨੂੰ ਪਵਿੱਤਰ ਹੋਣਾ ਚਾਹੀਦਾ ਹੈ ਤਾਂ ਕਿ ਤੁਸੀਂ ਪ੍ਰੀਖਿਆ ਵਿੱਚ ਨਾ ਪਵੋ। ਇੱਕ ਦੂਸਰੇ ਨੂੰ ਸਹਿਨ ਕਰੋ। ਇਸ ਤਰ੍ਹਾਂ ਨਾਲ ਤੁਸੀਂ ਮਸੀਹ ਦੀ ਵਿਵਸਥਾ ਨੂੰ ਪੂਰਾ ਕਰੋਗੇ। ਯਦਿ ਕੋਈ ਸੋਚਦਾ ਹੈ ਕਿ ਉਹ ਵੱਡਾ ਹੈ ਤਾਂ ਉਹ ਕੁਝ ਵੀ ਨਹੀਂ ਹੈ, ਤਾਂ ਉਹ ਸਿਰਫ ਖੁਦ ਨੂੰ ਧੋਖਾ ਦੇ ਰਿਹਾ ਹੈ। ਹਰ ਕਿਸੇ ਨੂੰ ਆਪਣੇ ਕੰਮਾਂ ਦੀ ਜਾਂਚ ਕਰਨੀ ਚਾਹੀਦੀ ਹੈ, ਆਪਣੇ ਜੀਵਨ ਦੀ ਜਾਂਚ ਕਰਨੀ ਚਾਹੀਦੀ ਹੈ, ਤਦ ਉਹ ਆਪਣੇ ਆਪ ਉੱਤੇ ਗਰਵ ਕਰ ਸਕਦਾ ਹੈ। ਤੁਹਾਨੂੰ ਆਪਣੀ ਤੁਲਨਾ ਕਿਸੇ ਹੋਰ ਨਾਲ ਕੀਤੇ ਬਿਨਾਂ ਆਪਣੀ ਜ਼ਿੰਮੇਵਾਰੀ ਨੂੰ ਉਠਾਉਣਾ ਹੈ। ਸਾਨੂੰ ਦੂਸਰਿਆਂ ਦੇ ਪ੍ਰਤੀ ਨਮਰਤਾ ਨਾਲ ਵਿਵਹਾਰ ਕਰਨਾ ਹੈ। ਇਹ ਮਸੀਹ ਦੀ ਵਿਵਸਥਾ ਹੈ। ਮੱਤੀ ਅਧਿਆਇ ਸੱਤ ਆਇਤ ਬਾਰਾਂ। ਅਤੇ ਤੁਹਾਨੂੰ ਆਪਣੇ ਜੀਵਨ ਨੂੰ ਪਵਿੱਤਰ ਰੱਖਣਾ ਹੈ, ਉਸ ਦੀ ਜਾਂਚ ਕਰਨੀ ਹੈ। ਪਹਿਲਾ ਕੁਰਿੰਥੀਆਂ ਅਧਿਆਇ ਪੰਜ ਆਇਤ ਇੱਕ ਅਤੇ ਤੇਰਾਂ। ਪੌਲੁਸ ਨੇ ਕੁਰਿੰਥੀਆ ਸ਼ਹਿਰ ਵਿੱਚ ਸਥਿਤ ਕਲੀਸਿਯਾ ਵਿੱਚ ਇੱਕ ਗੰਭੀਰ ਸਥਿਤੀ ਦੇ ਬਾਰੇ ਵਿੱਚ ਲਿਖਿਆ। ਉਸ ਵਿਅਕਤੀ ਉਸ ਵਿਅਕਤੀ ਇੱਕ ਮਸੀਹ ਵਿਅਕਤੀ ਆਪਣੇ ਪਿਤਾ ਦੀ ਪਤਨੀ ਦੇ ਨਾਲ ਸੌਂਦਾ ਸੀ। ਪੌਲੁਸ ਨੇ ਕਲੀਸਿਯਾ ਨੂੰ ਕਿਹਾ, ਜਿਸ ਨੇ ਅਜਿਹਾ ਕੀਤਾ ਹੈ ਉਸ ਦੇ ਵਿਸ਼ੇ ਵਿੱਚ ਮੈਂ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਨਿਆਂ ਕਰਨਾ ਨਿਆਂ ਕਰ ਚੁੱਕਾ ਹਾਂ। ਕੁਰਿੰਥੀਆਂ ਅਧਿਆਇ ਪੰਜ ਆਇਤ ਤਿੰਨ। ਤੁਸੀਂ ਇਸ ਵਿਅਕਤੀ ਨੂੰ ਸਰੀਰਕ ਅਨੁਸ਼ਾਸਨ ਤੋੜਨ ਦੇ ਲਈ ਸ਼ੈਤਾਨ ਦੇ ਹਵਾਲੇ ਕਰਨਾ ਹੈ ਤਾਂ ਕਿ ਪ੍ਰਭੂ ਦੇ ਦਿਨ ਉਸ ਦੀ ਆਤਮਾ ਨੂੰ ਬਚਾਇਆ ਜਾ ਸਕੇ। ਦੇਖੋ, ਪੌਲੁਸ ਨੇ ਇਸ ਫੈਸਲੇ ਨੂੰ ਫੈਸਲੇ ਤੋਂ ਉਸ ਦੇ ਫੈਸਲੇ ਤੋਂ ਅਸੀਂ ਜਾਣ ਸਕਦੇ ਹਾਂ ਕਿ ਮਸੀਹੀ ਲੋਕ ਦੂਸਰਿਆਂ ਦਾ ਨਿਆਂ ਕਰ ਸਕਦੇ ਹਨ। ਉਹਨਾਂ ਨੂੰ ਕਰਨਾ ਵੀ ਚਾਹੀਦਾ ਹੈ, ਜਿਸ ਤਰ੍ਹਾਂ ਪੌਲੁਸ ਨੇ ਉਸ ਵਿਅਕਤੀ ਦਾ ਨਿਆਂ ਕੀਤਾ। ਪਹਿਲਾ ਕੁਰਿੰਥੀਆਂ ਅਧਿਆਇ ਪੰਜ ਆਇਤ ਬਾਰਾਂ। ਤੁਸੀਂ ਆਪਣੇ ਆਪ ਉੱਤੇ ਆਪਣੀ ਆਤਮਾ ਦੇ ਲਈ ਇੰਨਾ ਘਮੰਡ ਕਿਉਂ ਕਰਦੇ ਹੋ? ਤੁਸੀਂ ਦੁੱਖ ਅਤੇ ਸ਼ਰਮ ਵਿੱਚ ਸ਼ੋਕ ਕਿਉਂ ਨਹੀਂ ਮਨਾ ਰਹੇ ਹੋ? ਤੁਸੀਂ ਇਸ ਵਿਅਕਤੀ ਨੂੰ ਆਪਣੀ ਸੰਗਤੀ ਵਿੱਚ ਕਿਉਂ ਨਹੀਂ ਹਟਾਇਆ? ਕਲੀਸਿਯਾ ਦੇ ਅੰਦਰ ਉਹਨਾਂ ਲੋਕਾਂ ਦਾ ਨਿਆਂ ਕਰਨਾ ਤੁਹਾਡਾ ਕੰਮ ਹੈ ਜੋ ਇਸ ਤਰੀਕੇ ਦੇ ਪਾਪ ਕਰਦੇ ਹਨ। ਇੱਥੇ ਅਸੀਂ ਪੌਲੁਸ ਦਾ ਨਿਆਂ ਦੇਖ ਸਕਦੇ ਹਾਂ, ਕਿਸ ਤਰ੍ਹਾਂ ਉਸਨੇ ਸਥਿਤੀ ਨੂੰ ਕਾਬੂ ਕੀਤਾ। ਜਿਸ ਤਰ੍ਹਾਂ ਉਸਨੇ ਕਿਹਾ ਕਿ ਤੁਸੀਂ ਲੋਕਾਂ ਨੂੰ ਇਸ ਵਿਅਕਤੀ ਵਿਅਕਤੀ ਨੂੰ ਇਸ ਵਿਅਕਤੀ ਤੋਂ ਆਪਣੇ ਆਪ ਨੂੰ ਤੁਸੀਂ ਅਲੱਗ ਕਿਉਂ ਨਹੀਂ ਕੀਤਾ? ਇਸ ਨੂੰ ਅਲੱਗ ਕਰਨ ਦੀ ਜ਼ਰੂਰਤ ਹੈ। ਤੁਹਾਨੂੰ ਵੀ ਅਜਿਹੇ ਮਨੁੱਖਾਂ ਤੋਂ ਅਲੱਗ ਹੋਣਾ ਹੋਵੇਗਾ ਜੋ ਪਾਪ ਤੋਂ ਬਾਹਰ ਕਿਸੇ ਵੀ ਹਾਲਤ ਉੱਤੇ ਨਿਕਲਣਾ ਨਹੀਂ ਚਾਹੁੰਦੇ। ਉਹਨਾਂ ਨੂੰ ਕਲੀਸਿਯਾ ਤੋਂ ਬਾਹਰ ਕੱਢਣਾ ਵਾਸਤਵ ਵਿੱਚ ਕਲੀਸਿਯਾ ਦੀ ਭਲਾਈ ਦੇ ਲਈ ਸੀ ਕਿ ਕਲੀਸਿਯਾ ਵਿੱਚ ਪ੍ਰੇਮਪੂਰਨ ਸੰਬੰਧ ਅਤੇ ਪਵਿੱਤਰਤਾ ਬਣੀ ਰਹੇ। ਪਾਪ ਦਾ ਇੱਕ ਭ੍ਰਸ਼ਟ ਪ੍ਰਭਾਵ ਹੁੰਦਾ ਹੈ ਜੋ ਦੂਸਰਿਆਂ ਨੂੰ ਇਸ ਵਿੱਚ ਖਿੱਚ ਸਕਦਾ ਹੈ। ਪਹਿਲਾ ਕੁਰਿੰਥੀਆਂ ਅਧਿਆਇ ਪੰਜ ਆਇਤ ਛੇ ਅਤੇ ਸੱਤ। ਕਿਸੇ ਅਜਿਹੇ ਵਿਅਕਤੀ ਦੇ ਪਿੱਛੇ ਹਟਣਾ ਉਸ ਤੋਂ ਠੀਕ ਹੈ ਜੋ ਜਾਣਬੁੱਝ ਕੇ ਪਾਪਪੂਰਨ ਸਥਿਤੀ, ਵਿਨਾਸ਼ਕਾਰੀ ਵਿਵਹਾਰ ਵਿੱਚ ਬਣਿਆ ਰਹਿੰਦਾ ਹੈ। ਇਹ ਤੁਹਾਡੀ ਭਲਾਈ ਦੇ ਲਈ ਇੱਕ ਚੰਗਾ ਹੈ ਤਾਂ ਕਿ ਉਸ ਦਾ ਪਾਪ ਤੁਹਾਡੇ ਜੀਵਨ ਉੱਤੇ ਪ੍ਰਭਾਵ ਨਾ ਪਾਵੇ ਅਤੇ ਯਦਿ ਉਹ ਵਿਅਕਤੀ ਆਪਣੇ ਪਾਪ ਨੂੰ ਛੱਡਣਾ ਚਾਹੁੰਦਾ ਹੈ ਤਾਂ ਉਸ ਉੱਤੇ ਜ਼ਰੂਰ ਪਸ਼ਚਾਤਾਪ ਵਿੱਚ ਉਸ ਨੂੰ ਲੈ ਕੇ ਆਓ। ਦੇਖੋ, ਯੀਸ਼ੂ ਦੇ ਕੁਝ ਸ਼ਬਦ ਨਿਯਮ ਉਸਨੇ ਸ਼ਬਦਾਂ ਦੇ ਦੁਆਰਾ ਨਹੀਂ ਬਣਾਏ। ਇਹ ਸਾਡੇ ਵਿਵਹਾਰ ਦੇ ਪਿੱਛੇ ਦੇ ਦ੍ਰਿਸ਼ਟੀਕੋਣ ਅਤੇ ਉਦੇਸ਼ਾਂ ਦੇ ਬਾਰੇ ਹੈ।
ਕੀ ਤੁਸੀਂ ਜੋ ਕੁਝ ਵੀ ਕਰਦੇ ਹੋ, ਉਸ ਵਿੱਚ ਪਰਮੇਸ਼ਵਰ ਅਤੇ ਦੂਸਰਿਆਂ ਦੀ ਸੇਵਾ ਕਰਨ ਦੀ ਭਾਵਨਾ ਹੈ ਜਾਂ ਤੁਹਾਡਾ ਮਨ ਆਤਮ ਕੇਂਦਰਿਤ ਉੱਤੇ ਹੀ ਟਿਕਿਆ ਹੋਇਆ ਹੈ? ਸਾਨੂੰ ਕਿਸੇ ਦੀ ਨਿੰਦਾ ਜਾਂ ਦੂਸਰਿਆਂ ਦਾ ਨਿਆਂ ਕਰਨਾ ਚਾਹੀਦਾ ਹੈ। ਉਹ ਨਿਆਂ ਸਾਨੂੰ ਕਰਨਾ ਚਾਹੀਦਾ ਹੈ ਜੋ ਚੰਗੇ ਪਰਿਣਾਮ, ਨਤੀਜੇ ਦਿੰਦਾ ਹੈ। ਫਿਰ ਵੀ ਸਾਨੂੰ ਇਮਾਨਦਾਰ ਰਹਿਣਾ ਚਾਹੀਦਾ ਹੈ। ਅਗਰ ਸਾਨੂੰ ਸ਼ੱਕ ਹੈ ਕਿ ਅਸੀਂ ਇਮਾਨਦਾਰੀ ਤੋਂ ਭਟਕ ਰਹੇ ਹਾਂ ਦੂਸਰਿਆਂ ਦਾ ਨਿਆਂ ਕਰਨ ਦੇ ਲਈ, ਤਾਂ ਸਾਨੂੰ ਪਰਮੇਸ਼ਵਰ ਤੋਂ ਸਹਾਇਤਾ ਦੀ ਮੰਗ ਕਰਨੀ ਚਾਹੀਦੀ ਹੈ। ਸਵਾਰਥੀ ਇਰਾਦੇ ਸਾਨੂੰ ਅਜਿਹੀ ਪਰਿਸਥਿਤੀਆਂ ਵਿੱਚ ਲੈ ਜਾਂਦੇ ਹਨ ਜਿਨ੍ਹਾਂ ਵਿੱਚ ਸਾਨੂੰ ਸ਼ਾਮਿਲ ਨਹੀਂ ਹੋਣਾ ਚਾਹੀਦਾ ਹੈ। ਸਾਨੂੰ ਨਕਾਰਾਤਮਕ ਗੱਲਾਂ ਨੂੰ ਨਹੀਂ ਸੋਚਣਾ ਚਾਹੀਦਾ ਹੈ, ਜਿਸ ਤਰ੍ਹਾਂ ਕਿ ਲੋਕ ਕੀ ਸੋਚਣਗੇ, ਅਗਰ ਮੈਂ ਉਸ ਦੀ ਮਦਦ ਕਰਾਂ ਤਾਂ ਉਹ ਮੇਰੇ ਉਹ ਮੇਰੇ ਨਾਲ ਮੇਰੇ ਬਾਰੇ ਕੀ ਸੋਚਣਗੇ, ਉਹ ਮੈਨੂੰ ਇੱਕ ਬੁਰਾ ਇਨਸਾਨ ਸਮਝਣਗੇ ਅਤੇ ਅਗਰ ਮੈਂ ਸਿੱਧਾ ਜਾ ਕੇ ਗੱਲ ਕਰਾਂ ਤਾਂ ਉਹ ਇਨਸਾਨ ਜਿਸ ਨੇ ਜਿਸ ਵਿੱਚ ਗਲਤੀ ਹੈ, ਉਹ ਮੇਰੇ ਨਾਲ ਗੱਲ ਕਰਨਾ ਛੱਡ ਦੇਵੇਗਾ। ਦੇਖੋ, ਸਾਨੂੰ ਹਿੰਮਤ ਅਤੇ ਇੱਕ ਚੰਗੇ ਦ੍ਰਿਸ਼ਟੀਕੋਣ ਦੇ ਨਾਲ, ਇੱਕ ਚੰਗੇ ਵਿਵਹਾਰ ਦੇ ਨਾਲ ਕਿਸੇ ਦਾ ਨਿਆਂ ਕਰਨਾ ਚਾਹੀਦਾ ਹੈ ਅਤੇ ਸਾਨੂੰ ਉਸ ਵਿੱਚ ਦਿਆਲੁਤਾ ਰੱਖਣੀ ਚਾਹੀਦੀ ਹੈ, ਉਸ ਵਿੱਚ ਧੀਰਜ ਰੱਖਣਾ ਚਾਹੀਦਾ ਹੈ ਤਾਂ ਕਿ ਅਸੀਂ ਉਸ ਚੀਜ਼ ਦੇ ਬਾਰੇ ਵਿੱਚ ਚਰਚਾ ਕਰ ਸਕੀਏ ਜਿਸ ਨੂੰ ਅਸੀਂ ਪਸੰਦ ਨਹੀਂ ਕਰਦੇ ਹਾਂ। ਲੇਕਿਨ ਇਸ ਤੋਂ ਪਹਿਲੇ ਸਾਨੂੰ ਆਪਣੇ ਪਿਤਾ ਪਰਮੇਸ਼ਵਰ ਤੋਂ ਸਹਾਇਤਾ ਮੰਗਣੀ ਚਾਹੀਦੀ ਹੈ। ਅਗਲੇ ਹਫਤੇ ਮਿਲਦੇ ਹਾਂ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਆਮੀਨ।